ਅੱਜ ਨੈਣੋਵਾਲ ਚੱਲੇ ਆ। ਮੀਂਹ ਪੈਣ ਦੇ ਨਾਲ ਸਾਰਾ ਧੋ ਧਾ ਜਿਹਾ ਹੋ ਗਿਆ। ਸਾਰੇ ਦਰਖਤ ਸਾਫ਼-ਸਾਫ਼ ਹੋ ਗਏ। ਮੀਂਹ ਪਿਆ ਵੀ ਬਥੇਰਾ। ਬੱਦਲ ਵੀ ਹੋਇਆ ਆ। ਨਿਕਲਣਾ ਵੀ ਬੜੀ ਮੁਸ਼ਕਲ ਨਾਲ ਹੁੰਦਾ ਆ, ਤਿਆਰੀਆਂ ਹੀ ਨਹੀਂ ਹੁੰਦੀਆਂ ਤਾਂ। ਮਸੀਂ ਤਿਆਰ ਹੋ ਕੇ ਨਿਕਲ ਹੁੰਦਾ ਕਿਤੇ। ਇੱਧਰ ਆ ਵਹੁਟੀ ਤਾਂ ਤਿਆਰ ਨਹੀਂ ਹੁੰਦੀ ਸਾਡੀ। ਮੰਮੀ ਦੇ ਪੇਕਿਆਂ ਦੇ ਚੱਲੇ ਆ। ਮੈਂ ਮੇਰੇ ਨਾਨਕੇ ਇਹਨਾਂ ਨੂੰ ਇਨਵਾਈਟ ਕਰਦੇ ਚੀਜ਼ਾਂ ਨੂੰ, ਤੇ ਇਹ ਵੱਖਰੀਆਂ ਵੱਖਰੀਆਂ ਚੀਜ਼ਾਂ ਖਾਣ ਨੂੰ।
ਲੱਗਿਆ ਇਹਨਾਂ ਦੇ ਨਾਨਕੇ।
ਇਹਨਾਂ ਦੇ ਨਾਨਕੇ ਸਾਦੇ ਨਹੀਂ ਇਹਨਾਂ ਨੂੰ।
ਲਜ਼ਾਨੀਆ, ਡੋਸੇ, ਇਡਲੀ।
ਸਾਹਿਬ, ਉਹਦੇ ਭਾਜੀ ਨੂੰ ਇੰਨਾ ਕੁਛ ਰੇਮਨ ਨੂੰ ਬਣਾਉਣਾ ਆਉਂਦਾ ਆ, ਤੁਹਾਨੂੰ ਕੀ ਆਉਂਦਾ? ਤੁਸੀਂ ਵੀ ਕੁਛ ਰੇਮਨ ਨੂੰ ਬਣਾ ਕੇ ਸੱਦੋ।
ਸਾਨੂੰ ਖਾਣਾ ਤਾਂ ਆਉਂਦਾ ਹੀ ਆ।
ਆਹੋ, ਅਸੀਂ ਉਹਨੂੰ ਦੱਸਦੇ ਆ, ਅਸੀਂ ਉਹਨੂੰ ਕੰਪਲੀਮੈਂਟ ਦਿੰਦੇ ਆ ਕਿ ਹੋਰ ਵਧੀਆ ਬਣਾ।
ਹਾਂ, ਤੇ ਤੂੰ ਵੀ ਕੋਈ ਚੀਜ਼ ਬਣਾ ਕੇ ਰੇਮਨ ਭਾਈ ਨੂੰ ਸੱਦੀ ਨਾ ਕਿ ਰੇਮਨ, ਅੱਜ ਅਸੀਂ ਆਹ ਚੀਜ਼ ਬਣਾਈ, ਤੁਸੀਂ ਆ ਜਾਓ। ਚਾਹ ਹੀ ਬਣਾ ਲਈ।
ਆਉਂਦੀ ਆ ਚਾਹ, ਮੇਰੇ ਵਰਗੀ ਤੁਸੀਂ ਵੀ ਨਹੀਂ ਬਣਾ ਸਕਦੇ।
ਸਤਿ ਸ਼੍ਰੀ ਅਕਾਲ, ਕਿੱਦਾਂ ਭੈਣ ਜੀ? ਰੇਮਨ ਭਾਜੀ।
ਉਹ ਚਲ ਭਾਜੀ ਨੂੰ ਘਰ ਛੱਡਿਆ ਨਾ।
ਆ ਗਿਆ ਮੇਰੇ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰੇਮਨ ਭਾਜੀ ਕਿੱਥੇ ਚਲ ਗਏ? ਕਿੱਦਾਂ?
ਸਤਿ ਸ੍ਰੀ ਅਕਾਲ, ਇੱਧਰ ਵੀ ਬੁਲਾਉਣੀ ਹੁੰਦੀ ਆ।
ਤੂੰ ਵੀ ਆਈ ਆ?
ਹਾਂ, ਤੇ ਮੈਂ ਦੀਦੀ ਨਹੀਂ, ਮੈਂ ਤਾਂ ਇੰਨੀ ਨਾ।
ਲਾਈਟ ਪਾਈ ਹੋ, ਟੋਰਚ ਇਹਦੀ ਜਗਾਈ ਹੋ ਆ।
ਅੱਛਾ, ਤਾਊ ਕਿੱਥੇ ਚੱਲੇ?
ਗੰਗ ਪਾਰਟੀ ਦੁਕਾਨ ਨੂੰ।
ਅੱਛਾ ਜੀ, ਸਿਰ ਤੇ ਰੁਮਾਲ ਤਾਂ ਇਦਾਂ ਬੰਨਿਆ ਜਿੱਦਾਂ ਗੁਰਦੁਆਰੇ ਚੱਲੇ ਹੁੰਦੇ ਆ। ਅੱਛਾ ਜੀ, ਟੋਪੀ ਵੀ ਕਿਸ ਕੰਮ ਨੂੰ ਹੁੰਦੀ ਆ ਜਿਹੜੀ ਪਿੱਛੇ ਟੰਗੀ ਹੋ ਆ?
ਉਹ ਨਹੀਂ ਮੈਂ ਲਾਣੀ। ਆਪ ਤਾਂ ਭਾਈ ਨੇ ਪਟਕਾ ਬੰਨਿਆ ਹੀ ਨਹੀਂ।
ਨਹੀਂ, ਟੋਪੀ ਲਈ ਹੋ ਆ।
ਟੋਪੀ ਤਾਂ ਲਈ ਆ ਨਾ ਉਹਨੇ।
ਤੂੰ ਲਈ ਆ ਟੋਪੀ ਤੇ?
ਸਕਾਰਫ ਜੋ ਲਿਆਇਆ।
ਵਲੌਗ ਚ ਆ ਗਈ ਤਾਂ ਪੂਰੇ ਫੋਨ ਚ ਵਲੌਗ।
ਯੈਸ, ਵਾਓ, ਇਹਨਾਂ ਨੂੰ ਲੱਗਦਾ ਨਹੀਂ ਕਿ ਇਹਨਾਂ ਦਾ ਪਿੰਡ ਸੋਹਣਾ ਆ।
ਫੋਨ ਤੋਂ ਪਹਿਲੀ ਵਾਰ ਨਿਕਲ ਕੇ ਤੁਰੀ ਹੋ, ਬਿਨਾਂ ਫੋਨ ਤੇ ਤੁਰੀ ਨਾ ਅੱਜ।
ਹਾਂ ਹਾਂ, ਤਾਂ ਹੀ ਅੱਜ ਯੈਸ।
ਸੋਹਣਾ ਲੱਗਣ ਡਿਆ।
ਕਾਫੀ ਪੀ ਕੇ ਆਏ ਹਾਂ।
ਦੇਖੋ, ਸਾਡਾ ਹਜੇ ਇੱਕ ਹੋਰ ਲਿਫਾਫਾ ਭਰਿਆ।
ਇੰਨੀ ਖਾਤਰਦਾਰੀ ਤੁਹਾਡੀ ਬਣਦੀ ਨਹੀਂ ਸੀਗੀ, ਘੱਟ ਸੀਗੀ ਖਾਤਰਦਾਰੀ ਤੁਹਾਡੀ ਹੋਈ।
ਕੋਈ ਨਹੀਂ, ਖਾਤਰਦਾਰੀ ਤਾਂ ਹੋਈ। ਅਸੀਂ ਸਮਾਨ ਲੈਣ ਗਏ ਸੀ, ਉਹ ਸਾਨੂੰ ਕਾਫੀ ਪਿਲਾਉਣ ਲੱਗ ਪਏ।
ਕਾਫੀ ਦੇ ਨਾਲ ਬੇਇੱਜ਼ਤੀ ਵੀ ਸੀਗੀ।
ਕੋਈ ਨਹੀਂ, ਇੰਨੀ ਤਾਂ ਚੱਲਦੀ ਆ, ਚਲ ਕੋਈ ਨਹੀਂ।
ਇੰਨੀ ਵੀ ਚੱਲਦੀ ਆ, ਹੋਈ ਰਹਿੰਦੀ ਇੰਨੀ ਕੁ।
ਹਾਂਜੀ, ਅਸੀਂ ਬੇਇੱਜ਼ਤੀ ਮੰਨਣ ਦੀ ਹੁੰਦੀ ਆ, ਅਸੀਂ ਨਹੀਂ
ਹੁੰਦੀ ਰਹਿੰਦੀ ਤੁਹਾਡੀ ਤਾਂ ਇੰਨੀ।
ਰੂਪ ਦੀਦੀ, ਆ ਵੀ ਇੱਕ ਤੁਹਾਡਾ ਹੀ ਆ, ਮੈਂ ਨਹੀਂ ਖਾਣੇ।
ਮੰਨਦੇ। ਅੱਛਾ ਜੀ, ਲਓ ਜੀ।
ਮੈਂ ਉਹ ਆ ਦੋ ਪੈਕਟ ਤੁਹਾਡੇ, ਉਹ ਦੋ ਪੈਕਟ।
ਤਬ ਸਰਵਿਸ ਹੋਈ।
ਕਿੱਥੇ ਫਿਰ ਕੇ ਆਏ? ਇੰਨੇ ਛਿੱਤਰ ਪੈਣੇ। ਅਸੀਂ ਸਾਰਾ ਪਿੰਡ ਲੱਭ ਲੱਭ ਕੇ ਉਹ ਸਕੂਲ ਵੱਲ ਗਏ। ਉਦਾਂ ਤੁਹਾਨੂੰ ਇਦਾਂ ਨਾ ਪੈਂਦੇ ਕੁੱਤੇ ਹੈ ਨਾ, ਬਹੁਤ ਡਰ ਲੱਗਦਾ। ਹੁਣ ਨਹੀਂ ਤੁਹਾਨੂੰ ਸਾਰਾ ਪਿੰਡ ਫਿਰਦਿਆਂ ਨੂੰ ਕੁਛ ਖਾਦਾ ਕਿਸੇ ਨੇ।
ਦੋ ਜਣੇ ਕੁੱਤੇ ਨੂੰ ਮਾਰਨ ਨੂੰ ਨਾਲ ਸੀਗੇ, ਰੇਮਨ ਤਾਂ ਰੱਬ ਦੋਨੋਂ ਜਾਣੇ ਸੀਗੇ।
ਹੁਣ ਰੋ।
ਕਿ ਜੇ ਘੁੰਮੀਏ ਤਾਂ ਵੀ ਬੋਲਦੇ ਆ, ਜੇ ਨਾ ਘੁੰਮੀਏ ਤਾਂ ਵੀ ਬੋਲਦੇ ਆ।
ਵਲੌਗ ਚੱਲਦਾ ਤੇ ਹਿੱਲੀ ਨਹੀਂ ਜਾਣਾ। ਉਹ ਵਾਲਾ ਦਾ ਸੀਨ ਘਰ ਜਾ ਕੇ ਹੋਊ।
ਨਹੀਂ ਨਹੀਂ, ਰੋ, ਬਲੌਗ ਚੱਲਦਾ ਕਿ ਰੋ ਰੋ ਕੇ
ਜਿਹੜਾ।
ਰੋਣ ਵਾਲਾ।
ਚਿਤਰੌਲ ਵਾਲਾ।
ਗੱਡੀ।
ਆ ਜੂਫਨ ਜੇ ਖਾਂਦੀਆਂ ਨਾ, ਇਹਨਾਂ ਦੇ ਸਾਹ ਦੇਖੀ ਬੰਦ ਹੋਣੇ। ਉਹਨਾਂ ਨੇ ਵਿਚਾਰਿਆਂ ਨੇ ਕੌਫੀ ਪਿਲਾਈ ਨਾ ਤੁਹਾਨੂੰ।
ਹਾਂਜੀ।
ਦੇਖਦਾ ਕਿੱਦਾਂ ਰਾਖਾ। ਤਾਂ ਤੁਸੀਂ ਕਾਹਨੂੰ ਚੀਕਾਂ ਮਾਰੀ ਜਾਂਦੀਆਂ? ਤੈਨੂੰ ਕੀ ਕਹਿੰਦਾ ਸ਼ੇਰੂ? ਅੱਜ ਇਹਦੀ ਨਾ ਸ਼ੇਰੂ ਮੂੰਹ ਚੋਮੇ ਦਾ। ਹਾਂ, ਹੁਣ ਵੱਡੀ ਨੇ ਦੇ ਲੈ, ਤੂੰ ਕੱਢੇਗਾ ਇਸ਼ਾਰਾ। ਸ਼ੇਰੂ ਬੇਟਾ, ਇਹ ਤਾਂ ਵੱਡੀ ਦੀਦੀ। ਹੁਣ ਮੰਮੀ ਇਹਨਾਂ ਨੂੰ ਮਾਰ ਕਿਤੇ ਲੈ ਕੇ ਚੱਲੀ ਇਹਨਾਂ ਨੂੰ। ਸ਼ੇਰੂ, ਅੱਜ ਲੰਘਣ ਨਾ ਦੇਈਂ, ਵਿੱਚੇ ਨਾਨੀ ਤੇ ਵਿੱਚੇ ਦੋਤੀਆਂ।
ਨਾਨੀ ਤੇ ਡਰਦੀ ਨਹੀਂ।
ਨਾਨੀ ਦਾ ਸ਼ੇਰ ਆ।
ਨਾਨੀ ਸਾਡੀ ਡਰਦੀ ਨਹੀਂ। ਨਾਨੀ ਸਾਡੇ, ਨਾਨੀ ਕੀ ਕਰੀ ਜਾਂਦੇ ਆ ਯਾਰ ਮੰਮਾ।
ਸ਼ੇਰੂ ਆਈ।